ਹੀਰ ਚਾਚੇ ਕੈਦੋਂ ਨੂੰ ਰਾਹ ਦੇ ਵਿੱਚ ਘੇਰ ਕੇ, ਕੁੱਟ ਮਾਰ ਕੇ ਉਸ ਤੋਂ ਚੂਰੀ ਖੋਹ ਲੈਂਦੀ ਹੈ ਤੇ ਪਰ ਉਹ ਡਿੱਗਿਆਂ ਭੋਰਿਆਂ ਨੂੰ ਚੱਕ ਕੇ ਲਿਜਾ ਕੇ ਉਸ ਦੇ ਬਾਪ ਚੂਚਕ ਕੋਲ ਸਬੂਤ ਦੇ ਤੌਰ ਤੇ ਕਿਵੇਂ ਪੇਸ਼ ਕਰਦਾ ਹੈ, ਸੂਬਾ ਸਿੰਘ ਨੇ ਹੀਰ ਸੂਬਾ ਸਿੰਘ ਵਿੱਚ ਬਾਕਮਾਲ ਲਿਖਿਆ ਹੈ।
ਚੁੱਕ ਚੂਰੀ ਦੇ ਡਿੱਗਿਆਂ ਭੋਰਿਆਂ ਨੂੰ ਵਿੱਚ ਪੋਟਲੀ ਬੰਨ੍ਹ ਬੰਨ੍ਹਾਉਂਦਾ ਏ। ਕਦੇ ਹੂੰਗਦਾ ਵਾਂਗਰਾਂ ਰੋਗੀਆਂ ਦੇ, ਕਦੇ ਪੀੜ ਦੇ ਨਾਲ ਕੁਰਲਾਉਂਦਾ ਏ। ਸੋਟਾ ਟੇਕਦਾ ਝਾੜਦਾ ਲੀੜਿਆਂ ਨੂੰ, ਆਉਂਦਾ ਪਿੰਡ ਦੇ ਵੱਲ ਲੰਗੜਾਉਂਦਾ ਏ। ਚੜ੍ਹੀ ਛੋਕਰੀ ਏਸ ਨੂੰ ਮਰਨ ਮਿੱਟੀ, ਵਿੱਚ ਮੂੰਹ ਦੇ ਬੁੜਬੁੜਾਉਂਦਾ ਏ। ਕੋਲ ਚੂਚਕੇ ਖਾਨ ਦੇ ਪਹੁੰਚ ਕੇ ਤੇ ਡਾਢਾਂ ਮਾਰਦਾ ਬੌੜੀਆਂ ਪਾਉਂਦਾ ਏ। ਸਹੇਲੀ ਚੁੱਕ ਕੇ ਹੱਥ ਦੇ ਨਾਲ ਉੱਪਰ, ਪਏ ਜਿਸਮ ਤੇ ਨੀਲ ਵਿਖਾਉਂਦਾ ਏ। ਕੱਛੋਂ ਕੱਢ ਕੇ ਚੂਰੀ ਦੀ ਪੋਟਲੀ ਨੂੰ ਉਹਦੇ ਨੱਕ ਦੇ ਹੇਠ ਲਮਕਾਉਂਦਾ ਏ। ਵਿੱਚ ਨਹੁੰਆਂ ਦੇ ਫਸਿਆਂ ਭੋਰਿਆਂ ਨੂੰ ਦਸ ਦਸ ਸ਼ਿਕਾਇਤਾਂ ਲਾਉਂਦਾ ਏ। ਅੱਖੀਂ ਵੇਖ ਲਓ ਹੀਰ ਦੇ ਚਾਲਿਆਂ ਨੂੰ, ਕਰਦਾ ਨਹੀਂ ਸੈਂ ਕੱਲ੍ਹ ਇਤਬਾਰ ਮੇਰਾ। ਘੁੱਟ ਚੂਰੀਆਂ ਚਾਕ ਦੇ ਕੋਲ ਜਾਂਦੀ, ਵੇਲੇ ਮਾਰਦੀ ਰਹੇ ਹਜ਼ਾਰ ਫੇਰਾ। ਚਾਕ ਮੱਝੀਆਂ ਤੇਰੀਆਂ ਚਾਰਦਾ ਨਹੀਂ, ਲੁੱਟੀ ਜਾ ਰਿਹਾ ਘਰ ਬਾਰ ਤੇਰਾ। ਭਾਵੇਂ ਭੰਗ ਮਲੰਗ ਦੇ ਨਾਲ ਪੀਵੇ, ਕੈਦੋਂ ਫੇਰ ਵੀ ਜਾਨ ਨਿਸਾਰ ਤੇਰਾ, ਕੈਦੋਂ ਫੇਰ ਵੀ ਜਾਨ ਨਿਸਾਰ ਤੇਰਾ।